ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jaspreet Punjabi boutique ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੈ ਕੇ ਆਏ ਹਾਂ ਬਾਂਹ ਦਾ ਡਿਜ਼ਾਈਨ। ਬਾਂਹ ਦੇ ਵਿੱਚ ਆਪਾਂ ਜਾਲੀ ਵਾਲੀ ਲੈਸ ਪਾਉਣੀ ਹੈ ਕੱਟ ਕੇ। ਉਹ ਮੈਂ ਤੁਹਾਨੂੰ ਦੱਸੂੰਗੀ ਕਿ ਕਿਸ ਤਰ੍ਹਾਂ ਕੱਟ ਕੇ ਪਾਉਣੇ ਆਪਾਂ। ਜਿਸ ਤਰ੍ਹਾਂ ਮੈਂ ਬਣਾਉਣੀ ਹੈ ਉਸੇ ਤਰ੍ਹਾਂ ਹੀ ਤੁਹਾਨੂੰ ਦੱਸੂੰਗੀ। ਬਹੁਤ ਹੀ ਸੌਖਾ ਤਰੀਕਾ ਜੀ। ਆਹ ਆਪਣੀਆਂ ਬਾਹਾਂ, ਪਹਿਲਾਂ ਆਪਾਂ ਬਾਂਹ ਦੀ ਮੂਹਰੀ ਤੇ ਕੱਚੀ ਸਿਲਾਈ ਲਾ ਲਾਂਗੇ। ਟੱਕ ਲੱਗਿਆ ਹੋਇਆ ਤੇ ਇਹਦੇ ਤੇ ਮੋੜ ਕੇ ਕੱਚੀ ਸਿਲਾਈ ਲਾ ਲੈਣੀ ਆਪਾਂ। ਆ ਇੱਕ ਬਾਂਹ ਤੇ ਸਿਲਾਈ ਲਾ ਲਈ ਜੀ, ਦੂਸਰੀ ਤੇ ਵੀ ਲਾ ਲਾਂਗੇ। ਹੁਣ ਮੈਂ ਦੋਨੇ ਬਾਹਾਂ ਤੇ ਇਕੱਠਾ ਹੀ ਡਿਜ਼ਾਈਨ ਬਣਾਉਣੀ ਹੁੰਦੀ ਆ। ਜੇ ਆਪਾਂ ਦੋਨੇ ਬਾਹਾਂ ਤੇ ਇੱਕ ਵਾਰੀ 'ਚ ਇਕੱਠਾ ਡਿਜ਼ਾਈਨ ਬਣਾਵਾਂਗੇ ਤਾਂ ਆਪਾਂ ਨੂੰ ਸੌਖਾ ਲੱਗਦਾ। ਆ ਜੀ ਆਪਣੀਆਂ ਦੋਨੇ ਬਾਹਾਂ ਤੇ ਸਿਲਾਈ ਲੱਗ ਗਈ। ਹੁਣ ਇਹਨਾਂ ਨੂੰ ਇਸ ਤਰ੍ਹਾਂ ਮੋੜ ਲੈਣੀਆਂ ਬਾਹਾਂ। ਆ ਇੱਕ ਬਾਂਹ ਹੋ ਗਈ, ਆਪਾਂ ਦੂਸਰੀ ਬਾਂਹ ਵੀ ਇਹਦੇ ਉੱਤੇ ਹੀ ਰੱਖ ਲਾਂਗੇ ਮੋੜ ਕੇ। ਆ ਦੂਸਰੀ ਬਾਂਹ ਹੋ ਗਈ, ਦੋਨਾਂ ਨੂੰ ਬਰਾਬਰ ਰੱਖ ਲੈਣਾ ਮੋੜ ਕੇ। ਹੁਣ ਜਿੱਥੇ ਵੀ ਤੁਸੀਂ ਲੈਸ ਪਾਉਣਾ ਚਾਹੁੰਦੇ ਹੋ, 3.5 ਤੇ, 4 ਤੇ, 5 ਤੇ, ਉੱਥੇ ਹੀ ਨਿਸ਼ਾਨ ਲਗਾ ਲਓ। ਮੈਂ 3.5 ਤੇ ਕਟਿੰਗ ਕਰੂੰਗੀ। ਆਹ ਨਿਸ਼ਾਨ ਲਗਾ ਲਿਆ ਆਪਾਂ। ਮਿਲਾਤਾ ਨਿਸ਼ਾਨ ਨੂੰ। ਆ ਦੇਖੋ ਜੀ, ਆਪਣਾ ਨਿਸ਼ਾਨ ਲੱਗ ਗਿਆ। ਹੁਣ ਇਹਨੂੰ ਕਰ ਦਿੰਦੇ ਹਾਂ ਕਟਿੰਗ। ਕਟਿੰਗ ਕਰਕੇ ਦੋਨੇ ਬਾਹਾਂ ਅਲੱਗ-ਅਲੱਗ ਰੱਖ ਲੈਣੀਆਂ ਤੁਸੀਂ। ਆ ਇਸ ਬਾਂਹ ਦਾ ਪੀਸ ਆ, ਇਹਨੂੰ ਆਪਾਂ ਇੱਕ ਵਾਰੀ ਪਾਸੇ ਰੱਖ ਦਿੰਨੇ ਆ। ਆ ਇਸ ਬਾਂਹ ਦਾ ਹੋ ਗਿਆ। ਹੁਣ ਇਹਨੂੰ ਤੇ ਲੈਸ ਲਾਉਣ ਦਾ ਦੱਸਦੇ ਆ ਤੁਹਾਨੂੰ ਤਰੀਕਾ। ਆ ਆਪਣੀ ਲੈਸ ਆ, ਇਹਨੂੰ ਆਪਾਂ ਪਹਿਲਾਂ ਕੱਪੜਾ ਸਿੱਧਾ ਤੇ ਲੈਸ ਆਪਣੀ ਪੁੱਠੀ ਰੱਖਣੀ ਹੈ ਜੀ। ਇਸ ਤਰ੍ਹਾਂ ਰੱਖ ਲੈਣਾ ਲੈਸ ਨੂੰ। ਆ ਲੈਸ ਦੀ ਕੰਨੀ ਕੰਨੀ ਤੇ ਸਿਲਾਈ ਲਾਉਣੀ ਹੈ ਉੱਪਰ।
ਨਾ ਕੱਪੜਾ ਖਿੱਚਣਾ, ਨਾ ਆਪਾਂ ਲੈਸ ਖਿੱਚਣੀ ਆ, ਨਹੀਂ ਵਲ ਪੈਣ ਲੱਗ ਜਾਂਦੀ ਹੈ ਜੀ ਲੈਸ ਦੇ ਵਿੱਚ, ਇਕੱਠੀ ਜਿਹੀ ਹੋ ਜਾਂਦੀ ਹੈ। ਆਹ ਲੱਗ ਗਈ ਜੀ ਲੈਸ ਆਪਣੀ। ਹੁਣ ਇਹਦੀ ਸਿਲਾਈ ਇਸ ਤਰ੍ਹਾਂ ਕਰਕੇ ਇਹਦੀ ਸਿਲਾਈ ਉੱਪਰੋਂ ਨੱਪ ਦਾਂਗੇ। ਆਹ ਆਪਾਂ ਸਿਉਣ ਲਾ ਲਈ ਹੁਣ ਬਾਂਹ ਤੇ, ਤੇ ਹੁਣ ਇੱਧਰਲੀ ਬਾਂਹ ਦੇ ਨਾਲ ਅਟੈਚ ਕਰਾਂਗੇ ਇਹਨੂੰ। ਉਸੇ ਤਰ੍ਹਾਂ ਹੀ ਆਪਣੀ ਹੁਣ ਆਹ ਕੱਪੜਾ ਸਿੱਧਾ ਰੱਖਣਾ ਆਪਾਂ, ਲੈਸ ਵਾਲਾ ਪੁੱਠਾ ਰੱਖਣਾ ਇਹਦੇ ਉੱਤੇ। ਨਾਲ ਨਾਲ ਸਿਲਾਈ ਲਾਉਂਦੇ ਜਾਣਾ। ਇਸੇ ਸਿਲਾਈ ਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਉੱਤੋਂ ਨੱਪ ਦਾਂਗੇ। ਆਹ ਆਪਣੀ ਇੱਕ ਬਾਂਹ ਤੇ ਲੈਸ ਲੱਗ ਗਈ ਜੀ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਬਾਂਹ ਤੇ ਲਾ ਲੈਂਦੇ ਹਾਂ। ਪਹਿਲਾਂ ਮੂਹਰਲੇ ਪਾਸੇ ਲਾਵਾਂਗੇ, ਕੱਪੜਾ ਸਿੱਧਾ, ਲੈਸ ਪੁੱਠੀ ਰੱਖਾਂਗੇ ਉੱਤੇ। ਨਾਲ ਨਾਲ ਸਿਲਾਈ ਲਾਉਣੀ ਹੈ ਜੀ। ਹੁਣ ਸਿਲਾਈ ਨੂੰ ਉੱਤੋਂ ਨੱਪ ਦਾਂਗੇ।
ਆ ਲੱਗ ਗਈ ਇੱਕ ਪਾਸੇ ਲੈਸ। ਹੁਣ ਇਸੇ ਤਰ੍ਹਾਂ ਬਾਂਹ ਤੇ ਰੱਖ ਲਾਂਗੇ ਮੂਹਰਲੇ ਪਾਸੇ ਤੇ ਲੈਸ। ਬਾਂਹ ਸਿੱਧੀ, ਲੈਸ ਵਾਲਾ ਪਾਸਾ ਪੁੱਠਾ ਰੱਖਾਂਗੇ। ਇਹਦੇ ਉੱਪਰ ਉੱਪਰ ਸਿਲਾਈ ਲਾਉਣੀ ਹੈ ਜੀ। ਇਸੇ ਤਰ੍ਹਾਂ ਹੀ ਉਹਨੂੰ ਨੱਪ ਦਾਂਗੇ ਹੁਣ ਉੱਪਰਲੀ ਸਿਲਾਈ ਨੂੰ। ਆ ਜੀ ਆਪਣੀਆਂ ਦੋਨੇ ਬਾਹਾਂ ਬਣ ਗਈਆਂ, ਕੋਈ ਵੀ ਵਲ ਨਹੀਂ ਪਿਆ, ਬਹੁਤ ਹੀ ਸਫਾਈ ਆਈ ਆ। ਜੇ ਤੁਸੀਂ ਵੀ ਇਸ ਤਰ੍ਹਾਂ ਬਾਹਾਂ ਤੇ ਲੈਸ ਲਾਓਗੇ ਤਾਂ ਨਾਲ ਤਾਂ ਸੌਖੀ ਲੱਗੂਗੀ, ਨਾਲੇ ਸਫਾਈ ਬਹੁਤ ਜ਼ਿਆਦਾ ਆਉਂਦੀ ਹੈ ਜੀ। ਆਹ ਦੇਖੋ ਜੀ, ਆਪਣੀ ਦੋਨੇ ਬਾਹਾਂ ਬਣ ਕੇ ਤਿਆਰ ਆ। ਪਲੀਜ਼ ਵੀਡੀਓ ਨੂੰ ਪੂਰਾ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਆ ਕਰੋ ਮੇਰੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਤੁਹਾਨੂੰ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।